ਅੱਜ ਦੇ ਮੇਲੇ ਤੇ ਪੁੱਜਾ ਹੋਇਆ ਹੈ। ਮੋਹ ਹੈ ਵੱਡੇ ਖਿਡਾਰੀਆਂ ਦੇ ਨਾਲ। ਗੁਰਵਿੰਦਰ ਘਾਂਗਾ, ਆਓ ਗੁਰਵਿੰਦਰ ਘਾਂਗਾ, ਕਾਲਾ ਵੈਰੋਗੇ ਦਾ ਪਹਿਲੀ ਕਬੱਡੀ ਵਾਲਾ ਸੀਨ। ਖੜਕਾ ਦੜਕਾ, ਖੜਕਾ ਦੜਕਾ, ਖੜਕਾ ਦੜਕਾ। ਆਓ ਬੱਲੇ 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 ਬੱਲੇ। ਆਓ ਸਾਹਮਣੇ ਜਿਹੜਾ ਕਾਲਿਓ
ਆਉਂਦਾ ਨਜ਼ਾਰਾ ਤੇ ਇੱਕ ਵਾਰੀ ਤਾੜੀਆਂ ਦਰਸ਼ਕ ਵੀਰੋ ਜ਼ੋਰਦਾਰ ਮਾਰ ਦਿਓ। ਗੋਪੀ ਮਨੀਲਾ ਲੋਕ ਕਹਿੰਦੇ ਗੋਲਡ ਰਿੰਗ ਦਿੱਤੀ ਜਾਣੀ ਹੈ ਅਗਲੇ ਸਾਲ ਗੁਰਵਿੰਦਰ।
ਥੋੜੀ ਦੁਨੀਆ ਕਹਿੰਦੀ ਹੈ ਇਧਰ।
ਰੇਸ਼ਮ, ਰੇਸ਼ਮ ਤੇ ਗੁਰਵਿੰਦਰ, ਰੇਸ਼ਮ ਤੇ ਗੁਰਵਿੰਦਰ। ਅੱਜ ਤੇ ਘਾਂਗੇ ਵਾਲਾ ਵੀ ਬੁਰੀ ਤੇ ਆਇਆ ਹੋਇਆ, ਆਹ ਘਾਂਗੇ ਵਾਲਾ ਵੀ ਬੁਰੀ ਤੇ ਆਇਆ ਹੋਇਆ। ਲਓ ਰੇਸ਼ਮ ਤੇ ਗੁਰਵਿੰਦਰ ਦੇ ਦਰਮਿਆਨ ਇੱਥੇ ਰੱਖ ਘਾਂਗੇ।
ਆਓ ਗੁਰਵਿੰਦਰ ਕਹਿੰਦਾ ਇਹ ਨਹੀਂ ਖੁੱਲਦਾ, ਇਹ ਨਹੀਂ ਖੁੱਲਦਾ, ਜਿਹੜਾ ਜਿੰਦਾ ਲਾਇਆ ਚੋਬਰ ਨੇ, ਇਹ ਨਹੀਂ ਖੁੱਲਦਾ। ਬਲਜਿੰਦਰ ਭਿੰਡਰ ਵੱਲੋਂ
ਲਈ ਅਲਵਿਦਾ ਕਿਹਾ ਸੀ, ਪਰ ਗੁਰਿੰਦਰ ਗੁਰਿੰਦਰ ਘਾਂਗੇ ਵਾਲਾ ਏ ਇਹ ਟੱਕਰ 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 ਸਿਰੇ ਦੀ, ਇੱਕ ਪਾਸੇ ਯੋਧ।
ਏ ਇਹਦੇ ਤੋਂ, ਇਹਦੇ ਤੋਂ, ਇਹਦੇ ਤੋਂ ਬਚਿਓ, ਇਹਦੇ ਤੋਂ ਬਚਿਓ। ਇਹ ਸੁਪਨਿਆਂ ਚ ਆਉਂਦਾ, ਇਹ ਸੁੱਤੇ ਪਏ ਉਠਾਉਂਦਾ, ਇਹ ਨਾਨਕੇ ਚੇਤੇ ਕਰਾਉਂਦਾ।
ਉਹ ਭਾਊ ਤੇ ਮਨਜੀਤ ਟੱਕਰ ਸਿਰੇ ਦੀ, ਉਹ ਵੱਡੇ ਮੱਲਾਂ ਦੀ ਟੱਕਰ। ਏ ਬੱਲੇ ਬੱਲੇ ਬੱਲੇ, ਭੱਜ ਵੀ ਕਿੱਧਰ ਦੀ ਭੱਜਦਾ, ਉਹ ਭੱਜ ਵੀ ਕਿੱਧਰ ਦੀ ਭੱਜਦਾ। ਏ ਬੱਲੇ ਬੱਲੇ, ਉਹ ਸਾਰੇ ਰਾਹ ਬੰਦ, ਉਹ ਕਾਂਗੇ ਵਾਲਾ ਬਣ ਗਿਆ ਚੀਨ ਦੀ ਕੰਧ, ਸਾਰੇ ਰਾਹ ਬੰਦ।
ਆਉਣਾ ਪੈਣਾ ਹੈ। ਉਹ ਬੱਲੂ ਹੁਣੀ ਮਾਣ ਕਰਦੇ ਆ ਤੇ ਘਾਂਗੇ ਵਾਲਾ।
ਏ ਆ ਚੱਕ, ਆ ਚੱਕ, ਆ ਚੱਕ, ਆ ਚੱਕ, ਆ ਚੱਕ, ਆ ਚੱਕ ਮੇਰੇ ਮਿੱਤਰੋ। ਉਹ ਨਿੱਕੇ ਭੱਜ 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 ਭੱਜ। ਇਹ ਬੰਦੇ ਦਾ ਮੋਰ ਬਣਾ ਦਿੰਦਾ ਪਤੰਦਰ, ਜਦੋਂ ਆਪਦੀ ਆਈ ਤੇ ਆ ਜਾਂਦਾ, ਇਹ ਬੰਦੇ ਦਾ ਮੋਰ ਬਣਾ ਦਿੰਦਾ। ਓਏ ਕਿਹਨੂੰ ਕਿਹਨੂੰ ਜੱਫਾ ਵਧੀਆ ਲੱਗਾ? ਤਾੜੀ। ਆਓ।